ਇੱਕ ਨੌਜਵਾਨ ਕਹਿੰਦੇ ਗੁਰੂ ਘਰ ਜਾਇਆ ਕਰੇ। ਉਹਨੇ ਮਨ ਵਿੱਚ ਇੱਛਾ ਧਾਰ ਲਈ, ਪ੍ਰਣ ਕਰ ਲਿਆ ਵੀ ਰੋਜ਼ ਮੈਂ ਗੁਰੂ ਦੇ ਚਰਨਾਂ ਵਿੱਚ ਜਾਇਆ ਕਰਾਂਗਾ, ਬਾਣੀ ਪੜ੍ਹਿਆ ਕਰਾਂਗਾ, ਐਨੇ ਮੈਂ ਪਾਠ ਜਪਜੀ ਸਾਹਿਬ ਦੇ ਕਰਿਆ ਕਰਾਂਗਾ, ਚੌਪਈ ਸਾਹਿਬ ਦੇ ਕਰਿਆ ਕਰਾਂਗਾ, ਪਰ ਮੈਨੂੰ ਇੱਕ ਕਰੋੜ ਦੀ ਗੱਡੀ ਮਿਲ ਜੇ ਵਧੀਆ, ਮੇਰੀ ਇੱਛਾ ਹੈਗੀ ਮਨ ਵਿੱਚ ਇੱਕ ਕਰੋੜ ਦੀ ਗੱਡੀ। ਕਹਿੰਦੇ ਗੁਰੂ ਘਰੋਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ ਨੌਜਵਾਨ ਨੇ। ਰੋਜ਼ ਜਾਂਦਾ ਗਾ, ਸੇਵਾ ਵੀ ਕਰਦਾ ਗਾ, ਜਾ ਕੇ ਅਰਦਾਸ ਵੀ ਕਰਦਾ ਤੇ ਬਾਣੀ ਪੜ੍ਹਦਾ, ਕਈ ਕਈ ਪਾਠ ਰੋਜ਼ਾਨਾ ਕਰਦਾ ਗਾ, ਕਿਤੇ ਜਪਜੀ ਸਾਹਿਬ ਦੇ ਕਰਦਾ ਗਾ, ਚੌਪਈ ਸਾਹਿਬ ਦੇ ਪਾਠ ਕਰਦਾ ਗਾ, ਕਈ ਕਈ ਘੰਟੇ ਗੁਟਕਾ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਬੈਠਾ ਰਹਿੰਦਾ ਗਾ, ਅਰਦਾਸ ਕਰੀ ਜਾਂਦਾ। ਇੱਛਾ ਕੀ ਆ? ਮੇਰੇ ਮਨ ਦੀ ਭਾਵਨਾ ਵੀ ਮੈਨੂੰ ਮੇਰੇ ਕੋਲ ਮਹਿੰਗੀ ਗੱਡੀ ਹੋਵੇ, ਸਭ ਤੋਂ ਮਹਿੰਗੀ ਗੱਡੀ। ਕਿਸੇ ਨੇ ਕਹਿ ਦਿੱਤਾ ਵੀ ਤੂੰ ਪਾਠ ਕਰਿਆ ਕਰ, ਅਰਦਾਸ ਕਰਿਆ ਕਰ, ਤੈਨੂੰ ਮਿਲ ਜੇਗੀ। ਮਹੀਨਾ ਲੰਘਿਆ, ਦੋ ਮਹੀਨੇ ਲੰਘੇ, ਪਾਠ ਕਰਦਾ ਗਿਆ। ਪਰਿਵਾਰ, ਮਾਤਾ ਪਿਤਾ ਬੜੇ ਖੁਸ਼ ਨੇ, ਬੱਚਾ ਸਾਡਾ ਪਾਠ ਕਰਦਾ ਗਾ। ਮਾਂ ਵੀ ਖੁਸ਼ ਆ ਤੇ ਪਿਤਾ ਵੀ। ਹੁਣ ਰੋਜ਼ ਬੜੀ ਲਗਨ ਲੱਗੀ, ਸਵੇਰੇ ਉੱਠਦਾ ਗਾ ਤੇ ਗੁਰੂ ਘਰ ਜਾਂਦਾ, ਬਾਣੀ ਪੜ੍ਹਦਾ ਗਾ, ਕਈ ਕਈ ਘੰਟੇ ਬਾਣੀ ਪੜ੍ਹੀ ਜਾਂਦਾ ਗਾ। ਕਾਫੀ ਸਮਾਂ ਹੋ ਗਿਆ ਜਾਂਦੇ ਨੂੰ, ਕਈ ਮਹੀਨੇ ਲੰਘ ਗਏ, ਪਰ ਇਹਦੀ ਭਾਵਨਾ ਪੂਰੀ ਨਾ ਹੋਈ। ਇਹਨੇ ਮਨ ਵਿੱਚ ਆਖਿਆ, ਮਨਾ ਇੰਨੇ ਮਹੀਨੇ ਹੋ ਗਏ ਸੇਵਾ ਕਰਦੇ ਨੂੰ, ਰੋਜ਼ ਅਰਦਾਸ ਕਰਦਾ ਮੈਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਪਰ ਜਿਹੜੀ ਮੇਰੀ ਮੰਗ ਸੀ, ਮੇਰੀ ਭਾਵਨਾ ਸੀ, ਉਹ ਪੂਰੀ ਨਹੀਂ ਹੋਈ। ਥੋੜ੍ਹੀ ਜਿਹੀ ਮਨ ਮਨ ਤੋਂ ਸ਼ਰਧਾ ਜਿਹੀ ਹਟੀ। ਮਨ ਵਿੱਚ ਕਹਿੰਦਾ, ਮਨਾ ਹੁਣ ਨਹੀਂ ਮੈਂ ਬਾਣੀ ਪੜ੍ਹਦਾ। ਮਨ ਦੇ ਵਿੱਚੋਂ ਉਹਦੇ ਸ਼ਰਧਾ ਘਟ ਗਈ ਤੇ ਅਰਦਾਸ ਤਾਂ ਪੂਰੀ ਹੋਈ ਨਹੀਂ। ਪਰ ਇੱਕ ਮਨ ਕਹਿੰਦਾ ਵੀ ਜਾਈਏ ਕੋਈ ਨਾ, ਬਾਣੀ ਪੜ੍ਹੀ ਚੱਲਾਂਗੇ, ਕਦੇ ਤਾਂ ਹੋਵੇਗੀ। ਕਹਿੰਦੇ ਕਈ ਦਿਨ ਗਿਆ ਨਾ, ਕਹਿੰਦੇ ਇੱਕ ਦਿਨ ਮਨ ਕਹਿੰਦਾ ਗਾ ਵੀ ਮਨਾ ਚੱਲ, ਧੱਕੇ ਨਾਲ ਹੀ ਕਹਿੰਦੇ ਗੁਰੂ ਘਰ ਆ ਗਿਆ ਤੇ ਮੱਥਾ ਟੇਕ ਕੇ ਬਹਿ ਗਿਆ।
ਜਦੋਂ ਬੈਠਾ ਕਹਿੰਦੇ ਉੱਥੋਂ ਗਿਆਨੀ ਜੀ ਨੇ ਆਖਿਆ, ਕਹਿੰਦੇ ਭਾਈ ਅੱਗੇ ਤੂੰ ਰੋਜ਼ ਬਾਣੀ ਪੜ੍ਹਦਾ, ਕੀ ਗੱਲ ਹੁਣ ਆਉਂਦਾ ਨਹੀਂ? ਦਿਲ ਦੀ ਗੱਲ ਦੱਸੀ ਨਾ ਵੀ ਅੱਗੇ ਰੋਜ਼ ਆਉਂਦਾ ਸੀ, ਬਾਣੀ ਪੜ੍ਹਦਾ ਸੀ, ਕਈ ਕਈ ਘੰਟੇ ਤੂੰ ਬਾਣੀ, ਤੇਰੇ ਹੱਥ ਵਿੱਚ ਗੁਟਕਾ ਹੁੰਦਾ ਸੀ, ਕੀ ਗੱਲ ਹੁਣ ਤੂੰ ਆਉਂਦਾ ਨਹੀਂ, ਆਉਣੋਂ ਕਿਉਂ ਹਟ ਗਿਆ, ਬਾਣੀ ਕਿਉਂ ਪੜ੍ਹਨੋਂ ਹਟ ਗਿਆ? ਜਿਹੜੀ ਦਿਲ ਦੀ ਗੱਲ ਸੀ ਉਹ ਨਾ ਦੱਸੀ। ਕਹਿੰਦਾ ਜੀ ਊਂ ਵੈਸੇ ਹੀ ਹਟ ਗਿਆ ਤੇ ਆਇਆ ਕਰਾਂਗਾ। ਹੁਣ ਦੁਬਾਰੇ ਫੇਰ ਸ਼ੁਰੂ ਕਰ ਦਿੱਤਾ ਜਾਣਾ, ਪਰ ਬਾਣੀ ਨਹੀਂ ਪੜ੍ਹਦਾ, ਹੁਣ ਬਹਿ ਜਾਂਦਾ ਜਾ ਕੇ, ਕਦੇ ਕਦੇ ਬਾਣੀ ਪੜ੍ਹ ਲੈਂਦਾ ਗਾ, ਕਦੇ ਕਦੇ ਬਾਣੀ ਪੜ੍ਹ ਲੈਂਦਾ, ਨਿਤਨੇਮ ਕਰ ਲੈਂਦਾ ਤੇ ਕਦੇ ਕਦੇ ਸੇਵਾ ਕਰਕੇ ਮੁੜ ਆਉਂਦਾ ਗਾ। ਤੇ ਮਨ ਵਿੱਚ ਹੀ ਕਹਿੰਦਾ ਹੈਗਾ ਵੀ ਜਿਹੜੀ ਮੈਂ ਭਾਵਨਾ ਲੈ ਕੇ ਆਇਆ ਸੀ ਪਰ ਮੇਰੀ ਪੂਰੀ ਨਹੀਂ ਹੋਈ, ਪਰ ਜਾਂਦਾ ਜ਼ਰੂਰ ਹੈਗਾ। ਫੇਰ ਸ਼ੁਰੂ ਹੋ ਗਿਆ। ਕਹਿੰਦੇ ਇੱਕ ਦਿਨ ਕੀ ਹੋਇਆ, ਗੁਰੂ ਘਰ ਗਿਆ, ਸ਼ਾਮਾਂ ਦਾ ਟਾਈਮ ਆ, ਇਹ ਦਰਬਾਰ ਸਾਹਿਬ ਦੇ ਵਿੱਚ ਬੈਠਾ। ਕਹਿੰਦੇ ਇੱਕ ਅਮੀਰ ਬੰਦਾ ਆਇਆ, ਬਹੁਤ ਅਮੀਰ ਸੀ, ਉਹਦੇ ਨਾਲ ਦੋ ਜਾਣੇ ਉਹਦੇ ਨੌਕਰ ਨੇ, ਪਰ ਜਿਹੜਾ ਅਮੀਰ ਬੰਦਾ ਕਨਾ ਉਹਦੇ ਇੱਕ ਪਾਸਾ ਖੜਿਆ ਹੈਗਾ, ਤੁਰਿਆ ਨਹੀਂ ਜਾਂਦਾ, ਉਹਨੂੰ ਫੜ ਕੇ ਲੈ ਕੇ ਆਏ ਨੇ। ਅਮੀਰ ਬਹੁਤ ਹੈਗਾ, ਗੱਡੀ ਬਹੁਤ ਮਹਿੰਗੀ ਜਿਹਦੇ ਵਿੱਚ ਆਇਆ, ਤਿੰਨ ਜਾਣੇ ਨੇ, ਜਿਹੜਾ ਮਾਲਕ ਆ ਕਹਿੰਦੇ ਉਹਦਾ ਪਾਸਾ ਖੜਿਆ ਗਾ, ਤੁਰਿਆ ਨਹੀਂ ਜਾਂਦਾ, ਨਾ ਹੱਥ ਕੰਮ ਕਰਦੀ ਹੈ ਤੇ ਨਾ ਬਾਂਹ ਤੇ ਨਾ ਲੱਤ, ਇੱਕ ਪਾਸਾ ਸਾਰਾ ਖੜਿਆ ਗਾ, ਕਿਰਿਆ ਕਰਮ ਨਹੀਂ ਕਰ ਸਕਦਾ। ਉਹਨੂੰ ਫੜ ਕੇ ਲਾਹਿਆ, ਫੜ ਕੇ ਅੰਦਰ ਲੈ ਕੇ ਗਏ। ਕਹਿੰਦੇ ਇਹ ਵੀ ਨੌਜਵਾਨ ਕਹਿੰਦੇ ਅੰਦਰੋਂ ਆ ਗਿਆ, ਕਹਿੰਦੇ ਬਾਹਰ ਆ ਕੇ ਖੜ੍ਹ ਗਿਆ ਗੱਡੀ ਦੇ ਕੋਲੇ। ਇਹਨੇ ਗੱਡੀ ਵੇਖੀ, ਕਹਿੰਦੇ ਆਲੇ ਦੁਆਲੇ ਗੱਡੀ ਦੇ ਗੇੜੇ ਦੇਈ ਜਾਂਦਾ ਗਾ ਜੇ ਮੈਂ ਆਹ ਗੱਡੀ ਚਾਹੁੰਦਾ ਵੀ ਆਹ ਮਿਲ ਜੇ ਮੈਨੂੰ ਸੱਚੇ ਪਾਤਸ਼ਾਹ, ਇਸੇ ਕਰਕੇ ਮੈਂ ਰੋਜ਼ ਬਾਣੀ ਪੜ੍ਹਦਾ ਸੀ, ਅਰਦਾਸ ਕਰਦਾ ਸੀ, ਸੇਵਾ ਕਰਦਾ ਸੀ ਵੀ ਆਹ ਗੱਡੀ ਮਿਲ ਜੇ, ਕਰੋੜ ਤੋਂ ਉੱਪਰ ਗੱਡੀ ਆ, ਕਿਤੇ ਮਿਲ ਜੇ। ਆਲੇ ਦੁਆਲੇ ਗੇੜੇ ਦੇਈ ਜਾਂਦਾ ਗਾ। ਕਹਿੰਦੇ ਇੰਨੇ ਨੂੰ ਅੰਦਰੋਂ ਆਏ, ਕਹਿੰਦੇ ਬਾਹਰ ਆਏ, ਕਹਿੰਦੇ ਉਹਦੇ ਨੌਕਰ ਲੈ ਕੇ ਉਹਨੂੰ, ਉਹ ਗੱਡੀ ਦੇ ਵਿੱਚ ਬੈਠਣ ਲੱਗੇ, ਪੁੱਛਣ ਲੱਗਿਆ ਉਹ ਅਮੀਰ ਬੰਦਾ, ਕਹਿੰਦੇ ਕੀ ਗੱਲ ਭਾਈ ਤੂੰ ਗੱਡੀ ਦੇ ਆਲੇ ਦੁਆਲੇ ਗੇੜੇ ਦੇ ਰਿਹਾ, ਕੀ ਚਾਹੁੰਦਾ ਗਾ?
ਕੀ ਚਾਹੁੰਦਾ ਤੂੰ? ਉਹ ਜਿਹੜਾ ਰੋਜ਼ ਬਾਣੀ ਪੜ੍ਹਦਾ ਸੀ ਨੌਜਵਾਨ, ਉਸ ਅਮੀਰ ਬੰਦੇ ਨੂੰ ਕਹਿਣ ਲੱਗੇ, ਜੀ ਮੈਂ ਗੱਡੀ ਚਾਹੁੰਦਾ ਹਾਂ ਵੀ ਮੈਨੂੰ ਮਿਲ ਜੇ, ਮੈਂ ਰੋਜ਼ ਪਾਠ ਕਰਦਾਂਗਾ। ਉਸ ਅਮੀਰ ਬੰਦੇ ਨੇ ਫਿਰ ਗੱਲਾਂ ਦੱਸੀਆਂ ਉਹਨੂੰ, ਕਹਿੰਦਾ ਮੈਂ ਬਹੁਤ ਅਮੀਰ ਹਾਂਗਾ, ਇਹ ਗੱਡੀ ਤਾਂ ਕੀ ਮੇਰੇ ਘਰ ਦੇ ਵਿੱਚ ਚੱਲ, ਹੋਰ ਕਈ ਗੱਡੀਆਂ ਖੜੀਆਂ ਨੇ, ਤੋਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜੀਆਂ ਨੇ, ਬਹੁਤ ਗੱਡੀਆਂ ਨੇ, ਪੈਸਾ ਬਹੁਤ ਹੈਗਾ, ਹਰ ਇੱਕ ਚੀਜ਼ ਘਰ ਵਿੱਚ ਬਹੁਤ ਸਹੂਲਤਾਂ ਨੇ, ਬੜੇ ਨੌਕਰ ਚਾਕਰ ਰੱਖੇ ਨੇ, ਪਰ ਮੈਂ ਗੱਡੀ ਰੱਖਣੀ ਨਹੀਂ ਚਾਹੁੰਦਾ ਕਿ ਮੇਰੇ ਕਿਸੇ ਕੰਮ ਨਹੀਂ। ਲੱਤ ਮੇਰੀ ਨਹੀਂ ਕੰਮ ਕਰਦੀ, ਹੱਥ ਮੇਰਾ ਨਹੀਂ ਕੰਮ ਕਰਦਾ, ਬਾਂਹ ਮੇਰੀ ਨਹੀਂ ਕੰਮ ਕਰਦੀ, ਜ਼ਬਾਨ ਮੇਰੀ ਨਹੀਂ ਕੰਮ ਕਰਦੀ, ਮੇਰਾ ਪਾਸਾ ਖੜਿਆ ਗਾ, ਮੈਂ ਆਪਣੀ ਕਿਰਿਆ ਨਹੀਂ ਕਰ ਸਕਦਾ, ਰੋਟੀ ਮੈਂ ਨਹੀਂ ਖਾ ਸਕਦਾ, ਉੱਠ ਮੈਂ ਨਹੀਂ ਸਕਦਾ, ਤੁਰ ਮੈਂ ਨਹੀਂ ਸਕਦਾ। ਮੈਂ ਰੱਬ ਨੂੰ, ਪਰਮਾਤਮਾ ਨੂੰ ਇਹੀ ਕਹਿਣਾ ਵੀ ਮੈਨੂੰ ਅਮੀਰੀ ਨਾ ਦਿੰਦਾ, ਵੀ ਸੱਚੇ ਪਾਤਸ਼ਾਹ ਮੈਂ ਰੋਜ਼ ਸ਼ੁਕਰਾਨਾ ਕਰਦਾ ਰੱਬ ਦਾ ਵੀ ਮੈਨੂੰ ਅਮੀਰੀ ਪੈਸਾ ਨਾ ਦਿੰਦਾ, ਪਰ ਮੈਨੂੰ ਸਰੀਰ ਦੀ ਤੰਦਰੁਸਤੀ ਦੇ ਦਿੰਦਾ। ਉਹ ਅਮੀਰ ਬੰਦਾ ਕਹਿਣ ਲੱਗਿਆ ਉਸ ਨੌਜਵਾਨ ਨੂੰ ਜਿਹੜਾ ਰੋਜ਼ ਬਾਣੀ ਪੜ੍ਹਨ ਜਾਂਦਾ ਗੁਰੂ ਘਰ, ਕਾਹਦੇ ਪਿੱਛੇ? ਇੱਕ ਗੱਡੀ ਪਿੱਛੇ। ਜਦੋਂ ਉਸ ਅਮੀਰ ਬੰਦੇ ਨੇ ਕਹਿੰਦੇ ਗੱਲਾਂ ਕਹੀਆਂ ਕਨਾ ਵੀ ਮੈਂ ਗੱਡੀ ਨਹੀਂ ਮੰਗਦਾ, ਮੈਂ ਪ੍ਰਮਾਤਮਾ ਅੱਗੇ ਹੀ ਅਰਦਾਸ ਕਰਦਾ ਮੈਂ ਸੱਚੇ ਪਾਤਸ਼ਾਹ ਮੈਨੂੰ ਅਮੀਰੀ ਨਾ ਦਿੰਦਾ, ਪੈਸਾ ਨਾ ਦਿੰਦਾ, ਇੰਨਾ ਪੈਸਾ ਕਿਸੇ ਕੰਮ ਨਹੀਂ, ਮੈਨੂੰ ਤੰਦਰੁਸਤੀ ਦਿੰਦਾ ਸਰੀਰ ਦੀ, ਤੰਦਰੁਸਤੀ ਸਰੀਰ ਦੀ ਦੇ ਦਿੰਦਾ। ਹੁਣ ਇੰਨਾ ਪੈਸਾ ਵੀ ਆ, ਅਮੀਰੀ ਬਹੁਤ ਆ, ਗੱਡੀਆਂ ਬਹੁਤ ਮਹਿੰਗੀਆਂ ਨੇ, ਪਰ ਕਰਾਂ ਕੀ, ਕੰਮ ਨਹੀਂ, ਸਰੀਰ ਖੜਿਆ, ਕਿਰਿਆ ਮੈਂ ਨਹੀਂ ਕਰ ਸਕਦਾ। ਉਹ ਅਮੀਰ ਬੰਦਾ ਕਹਿੰਦੇ ਉਸ ਨੌਜਵਾਨ ਨੂੰ ਜਦੋਂ ਕਹਿੰਦੇ ਗੱਲਾਂ ਕਹੀਆਂ, ਕਹਿੰਦੇ ਭਰਾਵਾ ਤੂੰ ਤਾਂ ਬਹੁਤ ਚੰਗਾ ਗਾ, ਤੂੰ ਗੱਡੀ ਪਿੱਛੇ ਰੁੱਸੀ ਇੰਨਾ ਮਾਲਕ ਨਾਲ, ਉਹ ਤੈਨੂੰ ਸਰੀਰ ਦੀ ਗੱਡੀ ਤਾਂ ਇੰਨੀ ਚੰਗੀ ਦੇਤੀ, ਆ ਸਰੀਰ ਰੂਪੀ ਗੱਡੀ ਤੂੰ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੇ ਕਿ ਤੇਰਾ ਸਰੀਰ ਜਮਾਂ ਸਾਬਤ ਸੂਰਤ ਆ, ਠੀਕ ਆ, ਰਿਸ਼ਟ ਪੁਸ਼ਟ ਆ, ਤੇਰਾ ਕੋਈ ਅੰਗ ਖੜਿਆ ਨਹੀਂ, ਸਾਰੇ ਕੰਮ ਕਰਦੇ ਨੇ, ਚੰਗਾ ਸਰੀਰ ਆ ਤੇਰਾ।
ਪਰ ਤੂੰ ਮੇਰੇ ਵੱਲ ਵੇਖ, ਇਕੱਲੇ ਪੈਸੇ ਨੂੰ ਕੀ ਕਰਾਂਗਾ, ਇਕੱਲੀ ਅਮੀਰੀ ਨੂੰ ਕੀ ਕਰਾਂਗਾ, ਸਿਹਤ ਹੀ ਚੰਗੀ ਨਹੀਂ, ਇੰਨੇ ਪਕਵਾਨ ਪਏ ਨੇ ਮੈਂ ਖਾ ਨਹੀਂ ਸਕਦਾ, ਡਾਕਟਰਾਂ ਨੇ ਬੰਦ ਕਰੇ ਹੋਏ ਨੇ, ਮਿੱਠਾ ਨਹੀਂ ਖਾਣਾ, ਸ਼ੂਗਰ ਮੈਨੂੰ ਆ, ਬੀਪੀ ਮੇਰਾ ਵੱਧਦਾ ਗਾ। ਜਦੋਂ ਕਹਿੰਦੇ ਗੱਲਾਂ ਕਹੀਆਂ ਕਨਾ ਵੀ ਤੈਨੂੰ ਰੱਬ ਨੇ ਸਰੀਰ ਦੀ ਤੰਦਰੁਸਤੀ ਦਿੱਤੀ ਆ, ਤੂੰ ਬਾਣੀ ਨਾ ਛੱਡ ਪੜ੍ਹਨੀ, ਤੂੰ ਅਰਦਾਸ ਕਰਿਆ ਕਰ, ਤੂੰ ਗੱਡੀਆਂ ਤੋਂ ਕੀ ਮੰਗਦਾ ਗਾ। ਉਹਦੇ ਗੱਲ ਮਨ ਤੇ ਲੱਗੀ ਪਿਆਰੇ ਵੀ ਗੱਲ ਤਾਂ ਠੀਕ ਆ, ਵੀ ਤੂੰ ਕਾਹਦੇ ਲਈ ਆਉਂਦਾ ਸੀ ਗੁਰੂ ਕੋਲੇ, ਉਹ ਸੋਚਿਆ ਕਰ ਮਨਾ, ਜੇ ਤੇਰਾ ਸਰੀਰ ਹੀ ਨਾ ਕੰਮ ਕਰੇ, ਆ ਸਰੀਰ ਕੰਮ ਹੀ ਨਾ ਕਰੇ, ਫਿਰ ਗੱਡੀਆਂ ਤੋਂ ਕੀ ਕਰਾਵੇਂਗਾ, ਫਿਰ ਮਾਇਆ ਤੋਂ ਕੀ ਕਰਾਵੇਂਗਾ। ਆ ਵੇਖ ਇਹਦੇ ਵੱਲ, ਤੈਨੂੰ ਰੱਬ ਨੇ ਇੰਨੀ ਤੰਦਰੁਸਤੀ ਦਿੱਤੀ ਹੈ ਸਰੀਰ ਨੂੰ, ਤੂੰ ਤੁਰਦਾ ਫਿਰਦਾਗਾ, ਭੱਜ ਕੇ ਜੋ ਮਰਜ਼ੀ ਤੂੰ ਕੰਮ ਕਰ ਸਕਦਾ, ਜਿੱਥੇ ਮਰਜ਼ੀ ਜਾ ਸਕਦਾ। ਪਰ ਇਹ ਅਮੀਰ ਬੰਦਾ, ਇਹਨੂੰ ਦੋ ਜਾਣੇ ਚੁੱਕਦੇ ਨੇ, ਫਿਰ ਲੈ ਕੇ ਆਉਂਦੇ ਨੇ, ਫਿਰ ਲਿਜਾਂਦੇ ਨੇ, ਆਪਣੇ ਆਪ ਇਹ ਤੁਰ ਨਹੀਂ ਸਕਦਾ। ਇੰਨੀ ਮਹਿੰਗੀ ਗੱਡੀ ਇਹਦੇ ਕੋਲੇ, ਗੱਡੀ ਤੋਂ ਕੀ ਕਰਾਵੇਂਗਾ ਜੇ ਸਰੀਰ ਰੂਪੀ ਗੱਡੀ ਨਹੀਂ ਚੰਗੀ ਤੇਰੀ। ਤੈਨੂੰ ਰੱਬ ਨੇ, ਪਰਮਾਤਮਾ ਨੇ ਆਹ ਗੱਡੀ ਚੰਗੀ ਦੇਤੀ ਸਰੀਰ ਦੀ, ਤੂੰ ਉਹਦਾ ਸ਼ੁਕਰ ਕਰਿਆ ਕਰ। ਬਸ ਮਨ ਤੇ ਲੱਗ ਗਈ, ਐਸੀ ਸੱਟ ਵੱਜੀ ਪਿਆਰੇ ਮਨ ਤੇ। ਮੁੜ ਕੇ ਉਹਨੇ ਗੁਰੂ ਨਾਨਕ ਪਾਤਸ਼ਾਹ ਦਾ ਘਰ ਨਹੀਂ ਛੱਡਿਆ, ਦਰ ਨਹੀਂ ਛੱਡਿਆ ਵੀ ਮਨਾ ਹਰ ਵੇਲੇ ਉਹ ਰੱਬ ਦਾ ਸ਼ੁਕਰ ਕਰਦਾ ਗਾ, ਪਰਮਾਤਮਾ ਦਾ ਸ਼ੁਕਰਾਨਾ ਕਰਦਾ, ਸੱਚੇ ਪਾਤਸ਼ਾਹ ਇੱਥੇ ਦੁਨੀਆ ਵਿੱਚ ਬੜੇ ਲੋਕ ਨੇ ਜਿਹੜੇ ਜਿਨ੍ਹਾਂ ਕੋਲੇ ਜ਼ਮੀਨ ਪੈਸਾ ਬਹੁਤ ਆ, ਪਰ ਦੁਖੀ ਬਹੁਤ ਨੇ, ਸਿਹਤ ਚੰਗੀ ਨਹੀਂ, ਬਿਮਾਰ ਨੇ, ਕਿੰਨੀਆਂ ਕਿੰਨੀਆਂ ਦਵਾਈਆਂ ਖਾਂਦੇ ਨੇ, ਕਿੰਨੇ ਕਿੰਨੇ ਰੋਗ ਲੱਗੇ ਹੋਏ ਨੇ, ਰਹਿੰਦੇ ਮਹਿੰਗੇ ਬੰਗਲੇ ਵਿੱਚ ਨੇ, ਮਹਿੰਗੀ ਕੋਠੀ ਵਿੱਚ ਨੇ, ਗੱਡੀ ਵਿੱਚ, ਪਰ ਰੋਗ ਬਹੁਤ ਲੱਗੇ ਹੋਏ ਨੇ, ਕੁਝ ਖਾ ਉਹ ਨਹੀਂ ਸਕਦੇ। ਪਕਵਾਨ ਬਹੁਤ ਪਏ ਨੇ ਘਰ ਦੇ ਵਿੱਚ, ਰਸੋਈ ਦੇ ਵਿੱਚ, ਮਹਿੰਗੇ ਤੋਂ ਮਹਿੰਗੇ, ਪਰ ਖਾਣਾ ਉਹਨਾਂ ਦਾ ਬੰਦ ਗਾ। ਸਾਦੀ ਰੋਟੀ ਖਾਂਦੇ ਨੇ ਮੂੰਗੀ ਦੀ ਦਾਲ ਨਾਲ। ਕੀ ਕਰਾਂਗੇ? ਇਸ ਕਰਕੇ ਰੱਬ ਦਾ, ਪਰਮਾਤਮਾ ਦਾ ਸ਼ੁਕਰ ਕਰੀਏ ਵੀ ਸੱਚੇ ਪਾਤਸ਼ਾਹ ਸਾਨੂੰ ਸਿਹਤ ਚੰਗੀ ਦਿੱਤੀ, ਸਰੀਰ ਚੰਗਾ ਦਿੱਤਾ। ਕਈਆਂ ਨੂੰ ਅੱਖਾਂ ਨਹੀਂ ਮਿਲੀਆਂ, ਕਈਆਂ ਨੂੰ ਜ਼ਬਾਨ ਨਹੀਂ ਮਿਲੀ, ਕਈਆਂ ਨੂੰ ਪੈਰ ਨਹੀਂ ਮਿਲੇ, ਹੱਥ ਨਹੀਂ ਮਿਲੇ, ਕਿੰਨੇ ਉਹ ਨੇ।
ਬਸ ਉਹਦੇ ਮਨ ਤੇ ਸੱਟ ਵੱਜੀ, ਐਸੀ ਸੱਟ ਵੱਜੀ, ਉਹਨੇ ਗੁਰੂ ਨਾਨਕ ਪਾਤਸ਼ਾਹ ਦਾ ਘਰ ਨਹੀਂ ਛੱਡਿਆ ਵੀ ਸੱਚੇ ਪਾਤਸ਼ਾਹ ਮੈਨੂੰ ਗੱਡੀ ਦੀ ਲੋੜ ਨਹੀਂ, ਮੈਨੂੰ ਕਾਸੇ ਪਦਾਰਥਾਂ ਦੀ ਲੋੜ ਨਹੀਂ, ਬਸ ਮੈਨੂੰ ਸਿਹਤ ਚੰਗੀ ਦੇ ਦੇ, ਮੈਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖੀ, ਮੈਂ ਹਰ ਸਮੇਂ ਤੇਰਾ ਸ਼ੁਕਰਾਨਾ ਕਰਦਾ ਰਵਾਂ, ਭੁੱਲਾਂ ਨਾ ਤੈਨੂੰ। ਇਹ ਤੋਂ ਸਾਨੂੰ ਵੀ ਸਿੱਖਿਆ ਮਿਲਦੀ ਹੈ ਪਿਆਰਿਓ। ਜਦੋਂ ਵੀ ਅਸੀਂ ਗੁਰੂ ਘਰ ਆਉਂਦੇ ਹਾਂ ਕਿ ਨਾ, ਅਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰੇ, ਸੱਚੇ ਪਾਤਸ਼ਾਹ ਜੀ ਮੈਨੂੰ ਕਾਸੇ ਦੀ ਲੋੜ ਨਹੀਂ, ਬਸ ਮੈਨੂੰ ਸਿਹਤ ਚੰਗੀ ਮਿਲ ਜੇ, ਤੇਰੇ ਚਰਨਾਂ ਦਾ ਓਟ ਆਸਰਾ ਮਿਲ ਜੇ, ਬਾਕੀ ਸਭ ਚੀਜ਼ਾਂ ਬੰਦਾ ਮਿਹਨਤ ਕਰਕੇ ਬਣਾ ਲੈਂਦਾ ਗਾ, ਕੰਮ ਕਰਕੇ। ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ ਪਿਆਰਿਓ। ਜੇ ਸਿਹਤ ਹੀ ਠੀਕ ਨਹੀਂ, ਚੰਗੀ ਨਹੀਂ, ਇਕੱਲਾ ਪੈਸਾ, ਜ਼ਮੀਨ, ਘਰ-ਬਾਰ ਕੀ ਕਰਾਂਗੇ, ਮਹਿੰਗੀ ਗੱਡੀਆਂ ਕੀ ਕਰਾਂਗੇ, ਤੈਨੂੰ ਬੈਠਣਾ ਨਾ ਮਿਲਿਆ। ਇੱਥੇ ਕਈ ਲੋਕ ਦੁਨੀਆ ਵਿੱਚ ਵੇਖਦੇ ਹਾਂ, ਘਰ ਤੇ ਕਰੋੜਾਂ ਰੁਪਈਆ ਲਾ ਦਿੰਦੇ ਨੇ, ਪਰ ਇੱਕ ਦਿਨ ਇੱਕ ਰਾਤ ਨਹੀਂ ਰਹਿਣੀ ਮਿਲਦੀ ਉਹਦੇ ਘਰ ਦੇ ਵਿੱਚ। ਸਾਰੀ ਜ਼ਿੰਦਗੀ ਦੀ ਕਮਾਈ ਘਰ ਤੇ ਲਾਤੀ, ਪਰ ਜਦੋਂ ਰਹਿਣਾ ਸੀ ਉਹਦੇ ਵਿੱਚ, ਇਹ ਦਿਨ ਦੁਨੀਆ ਤੋਂ ਚਲਿਆ ਗਿਆ, ਮੌਤ ਹੋ ਗਈ। ਸੋਚ ਕੇ ਵੇਖੀਏ, ਇੰਨੀ ਮਿਹਨਤ ਕਰਕੇ ਘਰ ਬਣਾਇਆ ਪਰ ਰਹਿਣਾ ਨਾ ਮਿਲਿਆ, ਕਿਉਂਕਿ ਰੋਗ ਹੀ ਐਸੇ ਲੱਗ ਗਏ, ਦੁਨੀਆ ਤੋਂ ਚਲਿਆ ਗਿਆ। ਸੋ ਇਸੇ ਕਰਕੇ ਉਸ ਮਾਲਕ ਦਾ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹੀਏ।